ਤੇ ਤੁਹਾਡੇ ਵੱਲੋਂ ਕੀਤੇ ਕਾਰਜ ਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਉਨੀ ਥੋੜ੍ਹੀ ਹੈ ਤੇ ਕਿਸੇ ਤੋਂ ਨਹੀਂ ਲੁਕਿਆ ਹੋਇਆ ਤੁਹਾਡੇ ਵੱਲੋਂ ਕੀਤੇ ਜਾ ਰਹੇ ਕਾਰਜ। ਤੇ ਅੱਜ ਤੁਸੀਂ ਸਮਾਣਾ ਸ਼ਹਿਰ ਵਿੱਚ ਆਏ ਹੋ ਤੇ ਪਰਿਵਾਰਾਂ ਦੀ ਮਦਦ ਕੀਤੀ ਹੈ ਤੇ ਕੁਛ ਕੀ ਕਹਿਣਾ ਚਾਹੋਗੇ?
ਦੇਖੋ, ਪਿਛਲੇ ਦਿਨ ਜਿਹੜਾ ਇਹ ਭਾਣਾ ਵਰਤਿਆ, ਬੜਾ ਦੁਖਦਾਈ ਸੀ। ਜਦੋਂ ਨਿਊਜ਼ ਪੜ੍ਹੀ ਕਿ ਜਾਰਜੀਆ ਵਿੱਚ ਗੈਸ ਲੀਕ ਹੋਣ ਕਰਕੇ 12 ਬੰਦਿਆਂ ਦੀ ਜਿਹੜੀ ਰਾਤੀ ਸੁੱਤੇ ਉਹ ਉੱਠੇ ਨਹੀਂ ਸਵੇਰੇ ਉਹ, ਔਰ ਉਹਨਾਂ ਵਿੱਚੋਂ 11 ਬੱਚੇ ਜਿਹੜੇ ਸੀ ਉਹ ਸਾਡੇ ਪੰਜਾਬ ਦੇ ਸੀ। ਮੈਂ ਹੁਣ ਵਾਪਸ ਆਇਆ ਤੇ ਅਸੀਂ ਦਿਲਾਸਾ ਹੀ ਦੇ ਸਕਦੇ ਹਾਂ, ਹੌਸਲਾ ਦੇਣ ਲਈ ਮੈਂ ਤਕਰੀਬਨ ਸਾਰਿਆਂ ਦੇ ਘਰਾਂ 'ਚ ਗਿਆ, ਜਿੱਥੋਂ ਤਰਨ ਤਾਰਨ ਹੋ ਗਿਆ, ਚਾਹੇ ਮੋਗਾ, ਚਾਹੇ ਜਲੰਧਰ ਸੀ, ਚਾਹੇ ਮਾਨਸਾ, ਸਮਾਣਾ, ਸਾਰਿਆਂ ਪਾਸੇ ਗਏ। ਤੇ ਅੱਜ ਸਮਾਣੇ ਵਿੱਚ ਵੀ ਵਰਿੰਦਰ ਸਿੰਘ ਨਾਲ ਤੇ ਅਸੀਂ ਦੁੱਖ ਦਾ ਪ੍ਰਗਟਾਵਾ ਕਰਨਾ। 5 ਸਾਲ ਦੇ ਬੱਚੇ ਇਹਨਾਂ ਦੇ ਮਿਸਿਜ਼ ਹੈ ਅਸਲੇ। ਸੋ ਟਰਸਟ ਵੱਲੋਂ ਸਾਡੀਆਂ ਜੋ ਸਕੀਮਾਂ ਚੱਲ ਰਹੀਆਂ ਨੇ, ਉਹਦੇ ਤਹਿਤ ਅਸੀਂ ਜਿੰਨਾ ਕੁ ਕਰ ਸਕਾਂਗੇ, ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੈ ਸਾਡੀ। ਸੋ ਅੱਜ ਬੱਚੇ ਨੂੰ ਮੈਂ 10,000 ਰੁਪਏ ਦਾ ਚੈੱਕ ਦਿੱਤਾ ਹੈ, ਜਿਹਦੇ ਵਿੱਚ ਬੱਚੇ ਦੀ ਸਾਡੀ ਐਜੂਕੇਸ਼ਨ ਦਾ ਵੀ ਜਿਹੜਾ ਫੀਸ ਦੇ ਰਹੀ ਹੈ ਉਹ ਵੀ ਹੈ। ਸੋ ਇਹ 10,000 ਮਹੀਨਾ ਜਿਹੜਾ ਹੈ ਉਹਦਾ ਹਰ ਮਹੀਨੇ ਉਹਨਾਂ ਦੇ ਅਕਾਊਂਟ 'ਚ ਆ ਜਾਇਆ ਕਰੇਗਾ। ਅੱਜ ਅਸੀਂ ਚੈੱਕ ਦਿੱਤਾ, ਸ਼ੁਰੂਆਤ ਹੋ ਗਈ ਹੈ ਔਰ ਇਹ ਲਾਈਫ ਟਾਈਮ ਵੀ ਜਿਹੜਾ ਚੱਲੇਗਾ। ਇਸ ਤੋਂ ਇਲਾਵਾ ਜਿਹੜੀ ਸਾਡੀ ਇੱਕ ਸਕੀਮ ਹੈ ਕਿ ਜਿੰਨੇ ਹੁਣ ਇਹ ਜਿਹੜਾ ਕੇਸ ਹੋਇਆ, ਇਹ 'ਚ ਤਕਰੀਬਨ 5 ਲੜਕੀਆਂ ਨੇ ਜਿਹਨੀਆਂ ਬੇਟੀਆਂ ਹੈਗੀਆਂ। ਸੋ ਉਹਨਾਂ ਬੇਟੀਆਂ ਨੂੰ ਅਸੀਂ 2-2 ਲੱਖ ਦੀ ਜਿਹੜੀ ਹੈ FDR ਸਾਰਿਆਂ ਦੀ ਕਰਾ ਦਿੱਤੀ ਹੈ। ਸੋ ਅੱਜ ਇਸ ਬੇਟੀ ਦੇ ਨਾਂ ਦੇ ਵਿੱਚ ਜਿਹੜੀ ਉਹ FDR ਹੋ ਜਾਏਗੀ, ਜਿਹੜੀ ਲੰਮੀ FDR ਹੈ, 10-12 ਸਾਲ ਦੀ ਹੋਏਗੀ, ਜਦੋਂ ਕਿ ਵੱਡੀ ਹੋਵੇ ਤੇ ਉਸ ਟਾਈਮ ਤੇ ਇਹਦੇ ਮਿਲੇਗਾ। ਦੂਸਰਾ, ਕਿਉਂਕਿ ਬੱਚਾ ਕਮਾਉਣ ਗਿਆ ਸੀ ਤੇ ਦੇਖਿਆ ਉਸ ਘਰ ਦੇਖ ਰਹੇ ਜਿੱਦਾਂ ਕਿ ਇਹ ਘਰ ਇਹਨਾਂ ਨੇ ਸ਼ੁਰੂ ਕੀਤਾ ਸੀ ਬਣਾਉਣਾ, ਪਰ ਉਹ ਘਰ ਤਾਂ ਬਣਦਾ ਰਹੇਗਾ ਤੇ ਫਾਰਮ ਭਰਾ ਲਾਂਗੇ ਸਾਡੇ ਇੱਥੇ ਦੀ ਟੀਮ ਜਿਹੜੀ ਹੈਗੀ ਹੈ ਤੇ ਮਿਸਟਰ ਦੀਪਕ ਹੈਗੇ ਨੇ। ਤੇ ਫਿਰ ਸਾਡੀ ਜਿਹੜੀ ਕਮੇਟੀ ਬੈਠੀ ਹੈ, ਉਹ ਦੇਖ ਕੇ ਜਿੰਨਾ ਕੁ ਅਸੀਂ ਹੈਲਪ ਕਰ ਸਕਾਂਗੇ ਮਕਾਨ ਦੇ ਵਿੱਚ ਵੀ, ਉਹ ਅਸੀਂ ਹੈਲਪ ਜਿਹੜੀ ਉਹਦੀ ਜ਼ਰੂਰ ਕਰਾਂਗੇ ਜੀ।
ਤੇ ਤੁਹਾਡੇ ਵੱਲੋਂ ਕੀਤੇ ਕਾਰਜ ਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਉਨੀ ਥੋੜ੍ਹੀ ਹੈ ਤੇ ਕਿਸੇ ਤੋਂ ਨਹੀਂ ਲੁਕਿਆ ਹੋਇਆ ਤੁਹਾਡੇ ਵੱਲੋਂ ਕੀਤੇ ਜਾ ਰਹੇ ਕਾਰਜ। ਤੇ ਅੱਜ ਤੁਸੀਂ ਸਮਾਣਾ ਸ਼ਹਿਰ ਵਿੱਚ ਆਏ ਹੋ ਤੇ ਪਰਿਵਾਰਾਂ ਦੀ ਮਦਦ ਕੀਤੀ ਹੈ ਤੇ ਕੁਛ ਕੀ ਕਹਿਣਾ ਚਾਹੋਗੇ?
ਦੇਖੋ, ਪਿਛਲੇ ਦਿਨ ਜਿਹੜਾ ਇਹ ਭਾਣਾ ਵਰਤਿਆ, ਬੜਾ ਦੁਖਦਾਈ ਸੀ। ਜਦੋਂ ਨਿਊਜ਼ ਪੜ੍ਹੀ ਕਿ ਜਾਰਜੀਆ ਵਿੱਚ ਗੈਸ ਲੀਕ ਹੋਣ ਕਰਕੇ 12 ਬੰਦਿਆਂ ਦੀ ਜਿਹੜੀ ਰਾਤੀ ਸੁੱਤੇ ਉਹ ਉੱਠੇ ਨਹੀਂ ਸਵੇਰੇ ਉਹ, ਔਰ ਉਹਨਾਂ ਵਿੱਚੋਂ 11 ਬੱਚੇ ਜਿਹੜੇ ਸੀ ਉਹ ਸਾਡੇ ਪੰਜਾਬ ਦੇ ਸੀ। ਮੈਂ ਹੁਣ ਵਾਪਸ ਆਇਆ ਤੇ ਅਸੀਂ ਦਿਲਾਸਾ ਹੀ ਦੇ ਸਕਦੇ ਹਾਂ, ਹੌਸਲਾ ਦੇਣ ਲਈ ਮੈਂ ਤਕਰੀਬਨ ਸਾਰਿਆਂ ਦੇ ਘਰਾਂ 'ਚ ਗਿਆ, ਜਿੱਥੋਂ ਤਰਨ ਤਾਰਨ ਹੋ ਗਿਆ, ਚਾਹੇ ਮੋਗਾ, ਚਾਹੇ ਜਲੰਧਰ ਸੀ, ਚਾਹੇ ਮਾਨਸਾ, ਸਮਾਣਾ, ਸਾਰਿਆਂ ਪਾਸੇ ਗਏ। ਤੇ ਅੱਜ ਸਮਾਣੇ ਵਿੱਚ ਵੀ ਵਰਿੰਦਰ ਸਿੰਘ ਨਾਲ ਤੇ ਅਸੀਂ ਦੁੱਖ ਦਾ ਪ੍ਰਗਟਾਵਾ ਕਰਨਾ। 5 ਸਾਲ ਦੇ ਬੱਚੇ ਇਹਨਾਂ ਦੇ ਮਿਸਿਜ਼ ਹੈ ਅਸਲੇ। ਸੋ ਟਰਸਟ ਵੱਲੋਂ ਸਾਡੀਆਂ ਜੋ ਸਕੀਮਾਂ ਚੱਲ ਰਹੀਆਂ ਨੇ, ਉਹਦੇ ਤਹਿਤ ਅਸੀਂ ਜਿੰਨਾ ਕੁ ਕਰ ਸਕਾਂਗੇ, ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੈ ਸਾਡੀ। ਸੋ ਅੱਜ ਬੱਚੇ ਨੂੰ ਮੈਂ 10,000 ਰੁਪਏ ਦਾ ਚੈੱਕ ਦਿੱਤਾ ਹੈ, ਜਿਹਦੇ ਵਿੱਚ ਬੱਚੇ ਦੀ ਸਾਡੀ ਐਜੂਕੇਸ਼ਨ ਦਾ ਵੀ ਜਿਹੜਾ ਫੀਸ ਦੇ ਰਹੀ ਹੈ ਉਹ ਵੀ ਹੈ। ਸੋ ਇਹ 10,000 ਮਹੀਨਾ ਜਿਹੜਾ ਹੈ ਉਹਦਾ ਹਰ ਮਹੀਨੇ ਉਹਨਾਂ ਦੇ ਅਕਾਊਂਟ 'ਚ ਆ ਜਾਇਆ ਕਰੇਗਾ। ਅੱਜ ਅਸੀਂ ਚੈੱਕ ਦਿੱਤਾ, ਸ਼ੁਰੂਆਤ ਹੋ ਗਈ ਹੈ ਔਰ ਇਹ ਲਾਈਫ ਟਾਈਮ ਵੀ ਜਿਹੜਾ ਚੱਲੇਗਾ। ਇਸ ਤੋਂ ਇਲਾਵਾ ਜਿਹੜੀ ਸਾਡੀ ਇੱਕ ਸਕੀਮ ਹੈ ਕਿ ਜਿੰਨੇ ਹੁਣ ਇਹ ਜਿਹੜਾ ਕੇਸ ਹੋਇਆ, ਇਹ 'ਚ ਤਕਰੀਬਨ 5 ਲੜਕੀਆਂ ਨੇ ਜਿਹੜੀਆਂ ਬੇਟੀਆਂ ਹੈਗੀਆਂ, ਸੋ ਉਹਨਾਂ ਬੇਟੀਆਂ ਨੂੰ ਅਸੀਂ 2-2 ਲੱਖ ਦੀ ਜਿਹੜੀ ਹੈ FDR ਸਾਰਿਆਂ ਦੀ ਕਰਾ ਦਿੱਤੀ ਹੈ। ਸੋ ਅੱਜ ਇਸ ਬੇਟੀ ਦੇ ਨਾਂ ਦੇ ਵਿੱਚ ਜਿਹੜੀ ਉਹ FDR ਹੋ ਜਾਏਗੀ, ਜਿਹੜੀ ਲੰਮੀ FDR ਹੈ, 10-12 ਸਾਲ ਦੀ ਹੋਏਗੀ, ਜਦੋਂ ਕਿ ਵੱਡੀ ਹੋਵੇਗੀ ਉਸ ਟਾਈਮ ਤੇ ਵੀ ਮਿਲੇਗਾ। ਦੂਸਰਾ, ਕਿਉਂਕਿ ਬੱਚਾ ਕਮਾਉਣ ਗਿਆ ਸੀ ਤੇ ਦੇਖਿਆ ਉਸ ਘਰ ਦੇਖ ਰਹੇ ਜਿੱਦਾਂ ਕਿ ਇਹ ਘਰ ਇਹਨਾਂ ਨੇ ਸ਼ੁਰੂ ਕੀਤਾ ਸੀ ਬਣਾਉਣਾ, ਪਰ ਉਹ ਘਰ ਤਾਂ ਬਣਦਾ ਰਹੇਗਾ ਤੇ ਫਾਰਮ ਭਰਾ ਲਾਂਗੇ। ਸਾਡੇ ਇੱਥੇ ਦੀ ਟੀਮ ਜਿਹੜੀ ਹੈਗੀ ਹੈ ਤੇ ਮਿਸਟਰ ਦੀਪਕ ਹੈਗੇ ਨੇ, ਤੇ ਫਿਰ ਸਾਡੀ ਜਿਹੜੀ ਕਮੇਟੀ ਬੈਠੀ ਹੈ, ਉਹ ਦੇਖ ਕੇ ਜਿੰਨਾ ਕੁ ਅਸੀਂ ਹੈਲਪ ਕਰ ਸਕਾਂਗੇ ਮਕਾਨ ਦੇ ਵਿੱਚ ਵੀ, ਉਹ ਅਸੀਂ ਹੈਲਪ ਜਿਹੜੀ ਉਹਦੀ ਜ਼ਰੂਰ ਕਰਾਂਗੇ।
ਜੀ।